ਜੋ ਤੁਮ ਗਿਰਵਰ ਤਉ ਹਮ ਮੋਰਾ, ਜੋ ਤੁਮ ਚੰਦ ਤਉ ਹਮ ਭਏ ਹੈ ਚਕੋਰਾ। ਜੋ ਤੁਮ ਗਿਰਵਰ ਤਉ ਹਮ ਮੋਰਾ, ਜੋ ਤੁਮ ਚੰਦ ਤਉ ਹਮ ਭਏ ਹੈ ਚਕੋਰਾ। ਮਾਧਵੇ ਤੁਮ ਨਾ ਤੋਰ ਹੋ ਤੋ ਹਮ ਨਹੀਂ ਤੋਰੈ, ਤੁਮ ਸਿਉ ਤੋਰ ਕਵਨ ਸਿਉ ਜੋਰੈ। ਰਹਾਉ। ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨਾ ਦੇਵਾ। ਤੁਮਰੇ ਭਜਨ ਕਟੈ ਜਮ ਫਾਂਸਾ, ਭਗਤ ਹੇਤ ਗਾਵੈ ਰਵਿਦਾਸਾ। ਤੁਮਰੇ ਭਜਨ ਕਟਹਿ ਜਮ ਫਾਂਸਾ, ਭਗਤ ਹੇਤ ਗਾਵੈ ਰਵਿਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ, ਰਾਜਾ ਨ ਰਾਜ, ਭਾਨਾ ਨ ਭਾਨ, ਦੇਵਾ ਨ ਦੇਵ, ਉਪਮਾ ਮਹਾਨ ਸਤਿਗੁਰੂ ਸ੍ਰੀ guru granth sahib ji ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਸ਼ਰਨ ਦੇ ਅੰਦਰ ਜੁੜ ਬੈਠੇ ਗੁਰਸਿੱਖ ਪਿਆਰ ਵਾਲੇ ਵਡਭਾਗੇ ਹੋ। ਸਤਿਗੁਰਾਂ ਦੀ ਨਦਰ ਰਹਿਮਤ ਦੇ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਅੰਦਰ ਜੁੜ ਬੈਠ ਕਰਕੇ ਰੱਬੀ ਬਾਣੀ, ਧੁਰ ਕੀ ਬਾਣੀ ਦਾ ਜਾਪ ਅੰਮ੍ਰਿਤ ਵੇਲੇ ਤੋਂ ਸਰਵਣ ਕਰ ਰਹੇ ਸੋ। ਲੜੀਵਾਰ ਚੱਲ ਰਹੇ ਭਗਤ ਸਾਹਿਬਾਨਾਂ ਦੇ ਪਾਵਨ ਪਵਿੱਤਰ ਬਚਨਾਂ ਦੀ vichar Bhagat ravidass ji ਦੇ ਉਚਾਰਨ ਕੀਤੇ ਹੋਏ ਬਚਨ ਆਪ ਜੀ ਨੇ ਹੁਕਮਨਾਮੇ ਦੇ ਰੂਪ ਦੇ ਅੰਦਰ ਸਰਵਣ ਕੀਤੇ ਨੇ। ਇਹਨਾਂ ਪਾਵਨ ਪਵਿੱਤਰ ਬਚਨਾਂ ਨੂੰ ਆਪ ਜੀਆਂ ਦੇ ਨਾਲ ਸਾਂਝ ਪਾਉਣੀ ਹੈ। ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਕਮਲਾਂ ਦੇ ਵਿੱਚ ਹਾਜ਼ਰੀ ਲਵਾਉਂਦਿਆਂ ਹੋਇਆਂ ਗੁਰਫਤਿਹ ਪ੍ਰਵਾਨ ਕਰਨਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bhagat ravidass ji ਪ੍ਰਭੂ ਪਰਮਾਤਮਾ ਦੇ ਨਾਲ ਪ੍ਰੀਤ ਦੀ ਡੋਰ ਦੀ ਸਾਂਝ ਪਾਉਂਦਿਆਂ ਹੋਇਆਂ, ਪਰਮਾਤਮਾ ਨਾਲ ਜੁੜਨ ਦੀ ਗੱਲ ਕਰਦਿਆਂ ਹੋਇਆਂ ਅੱਜ ਦੇ ਪਾਵਨ ਪਵਿੱਤਰ ਬਚਨਾਂ ਦੇ ਅੰਦਰ ਸਮਝਾਉਣ ਦੀ ਗੱਲ ਕੀਤੀ ਹੈ ਕਿ ਹੇ ਪ੍ਰਭੂ ਪਰਮਾਤਮਾ, ਸਾਨੂੰ ਆਪਣੇ ਚਰਨਾਂ ਦੇ ਨਾਲ ਕਦੇ ਨਾ ਵਿਛੋੜੀ ਤੇ ਸਾਡੀ ਹਮੇਸ਼ਾ ਦੇ ਲਈ ਪ੍ਰੀਤ ਤੇਰੇ ਚਰਨਾਂ ਨਾਲ ਬਣ ਆਵੇ। ਜੇ ਤੇਰੇ ਚਰਨਾਂ ਨਾਲ ਪ੍ਰੀਤ ਬਣੀ ਰਵੇਗੀ, ਤੇਰੇ ਚਰਨਾਂ ਦੇ ਨਾਲ ਜੁੜੇ ਰਵਾਂਗੇ, ਗੁਰਬਾਣੀ ਦੇ ਨਾਲ ਜੁੜੇ ਰਵਾਂਗੇ, ਗੁਰੂ ਦੀ ਮੱਤ ਦੇ ਨਾਲ ਜੁੜੇ ਰਵਾਂਗੇ ਤੇ ਸਾਡਾ ਪਰ ਉਤਾਰਾ ਹੋ ਸਕਦਾ ਹੈ। ਜੇ ਗੁਰੂ ਦੇ ਨਾਲ ਪ੍ਰੀਤ ਹੋਵੇਗੀ, ਸਾਡਾ ਪਰ ਉਤਾਰਾ ਹੋ ਜਾਏਗਾ। ਜੇ ਸਾਡੀ ਪ੍ਰੀਤ ਪ੍ਰਭੂ ਪਰਮਾਤਮਾ ਦੇ ਨਾਲ ਨਾ ਬਣੀ, ਨਾ ਉਹਦੇ ਨਾਲ ਸਨੇਹ ਹੋਇਆ, ਤੇ ਹੋ ਸਕਦਾ ਉਹਦੇ ਰਿਜ਼ਲਟ ਕੁਝ ਹੋਰ ਵੀ ਨਿਕਲ ਸਕਦੇ ਨੇ। Bhagat ravidass ji, ਅਸੀਂ ਗੱਲ ਕਰ ਰਹੇ ਹਾਂ ਉਹਨਾਂ ਰੂਹਾਂ, ਉਹਨਾਂ ਮਹਾਂਪੁਰਖਾਂ ਦੀ ਜਿਹੜੇ ਉਸ ਪਰਮਾਤਮਾ ਦੇ ਤਾਈਂ ਪਹੁੰਚੇ ਨੇ, ਤੇ ਜੋ ਐਕਸਪੀਰੀਅੰਸ ਪਹੁੰਚੇ ਹੋਇਆਂ ਨੂੰ ਪਤਾ ਆ, ਉਹ ਉਹਨਾਂ ਨੂੰ ਪਤਾ, ਦੂਸਰੇ ਹੋਰ ਕਿਸੇ ਨੂੰ ਨਹੀਂ ਪਤਾ ਹੋ ਸਕਦਾ। ਜੋ ਉਹਨਾਂ ਰੂਹਾਂ ਨੇ ਉਹ ਚੀਜ਼ਾਂ ਮਾਣੀਆਂ, ਉਹ ਚੀਜ਼ਾਂ ਉਹਨਾਂ ਰੂਹਾਂ ਦੇ ਰਾਹੀਂ ਹੀ ਪ੍ਰਾਪਤ ਕੀਤੀਆਂ ਜਾ ਸਕਦੀਆਂ ਨੇ। ਜਿਹੜੇ ਪ੍ਰਭੂ ਪਰਮਾਤਮਾ ਨਾਲ ਮਿਲੇ ਨੇ, ਉਹੀ ਹੀ ਦੱਸ ਸਕਦੇ ਨੇ ਕਿ ਉਸ ਪ੍ਰਭੂ ਪਰਮਾਤਮਾ ਦੇ ਨਾਲ ਕਿਵੇਂ ਮਿਲਿਆ ਜਾ ਸਕਦਾ, ਪਰਮਾਤਮਾ ਨਾਲ ਕਿਵੇਂ ਜੁੜਿਆ ਜਾ ਸਕਦਾ। ਤੇ bhagat ravidass ji ਉਸ ਪਰਿਪੂਰਨ ਪ੍ਰਭੂ ਪਰਮਾਤਮਾ ਦੇ ਨਾਲ ਜੁੜਨ ਦੀ ਗੱਲ ਕਰਦਿਆਂ ਹੋਇਆਂ, ਪ੍ਰੀਤ ਦੀ ਗੱਲ ਕਰਦਿਆਂ ਹੋਇਆਂ ਇਸ ਪਾਵਨ ਪਵਿੱਤਰ ਬਚਨ ਦੇ ਰਾਹੀਂ ਸਮਝਾਉਣਾ ਕਰਦੇ ਨੇ। ਮੇਨ ਜਿਹੜਾ ਰਸਤਾ ਉਹਨਾਂ ਨੇ ਪ੍ਰੀਤ ਦਾ ਦੱਸਿਆ ਹੈ। ਦੇਖੋ, ਸੱਚਖੰਡ ਤੱਕ ਪਹੁੰਚਣ ਦੇ ਵਾਸਤੇ ਵੱਖ-ਵੱਖ ਰੂਹਾਂ ਨੇ ਵੱਖ-ਵੱਖ ਰੂਪਾਂ ਦੇ ਵਿੱਚ ਗੱਲ ਕੀਤੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਪੰਜ ਖੰਡਾਂ ਦੀ ਗੱਲ ਕੀਤੀ ਹੈ। ਗਿਆਨ ਖੰਡ, ਜਦੋਂ ਅਸੀਂ ਸ਼ੁਰੂਆਤੀ ਤੌਰ ਦੇ ਉੱਤੇ ਗੱਲ ਕਰਦੇ ਹਾਂ, ਧਰਮ ਖੰਡ, ਗਿਆਨ ਖੰਡ, ਸ਼ਰਮ ਖੰਡ, ਕਰਮ ਖੰਡ, ਸੱਚਖੰਡ ਦੇ ਰਾਹੀਂ।
ਇਹਨਾਂ ਪੰਜ ਅਵਸਥਾਵਾਂ ਦੇ ਉੱਤੇ ਪਹੁੰਚਦਿਆਂ ਪਹੁੰਚਦਿਆਂ ਜੀਵਨ ਸੱਚਖੰਡ ਤੱਕ ਪਹੁੰਚ ਜਾਂਦਾ ਹੈ। ਗੁਰਬਾਣੀ ਦੇ ਅੰਦਰ ਇੱਕ ਕਨਸੈਪਟ ਹੈ ਪ੍ਰੀਤ ਦਾ, ਪ੍ਰੇਮ ਦਾ। ਪ੍ਰੇਮ ਦੇ ਰਾਹੀਂ ਜੀਵ ਪਰਮਾਤਮਾ ਦੇ ਤਾਈਂ ਪਹੁੰਚ ਸਕਦਾ ਹੈ। ਤੀਸਰਾ ਕਨਸੈਪਟ ਹੈ ਵੈਰਾਗ ਦੇ ਰਾਹੀਂ ਉਸ ਪ੍ਰਭੂ ਪਰਮਾਤਮਾ ਦੇ ਤਾਈਂ, ਸੱਚ ਦੇ ਮਾਰਗ ਦੇ ਤਾਈਂ, ਵੈਰਾਗ ਦੇ ਰਾਹੀਂ ਪਰਮਾਤਮਾ ਦੇ ਤਾਈਂ ਪਹੁੰਚਿਆ ਜਾ ਸਕਦਾ ਹੈ। ਜਿਸ ਨੂੰ ਸੱਚਖੰਡ ਨੂੰ ਬੇਸ਼ੱਕ ਤੁਸੀਂ ਤੁਰੀਆ ਅਵਸਥਾ ਆਖ ਸਕਦੇ ਹੋ, ਨਿਰਵਾਣ ਪਦ ਆਖ ਸਕਦੇ ਹੋ, ਸੱਚਖੰਡ ਆਖ ਸਕਦੇ ਹੋ। ਉਸ ਪ੍ਰਭੂ ਪਰਮਾਤਮਾ ਦੇ ਦਰ ਦਾ ਕੋਈ ਵੀ ਰੂਪ ਹੋ ਸਕਦਾ ਹੈ, ਕੋਈ ਵੀ ਨਾਂ ਲਿਆ ਜਾ ਸਕਦਾ ਹੈ। ਤੇ ਗੁਰਦੇਵ ਪਾਤਸ਼ਾਹ ਜਿਵੇਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸੱਚਖੰਡ ਦੀ ਗੱਲ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੀ ਪ੍ਰੀਤ ਦੇ ਰਾਹੀਂ ਹੀ ਸਾਚ ਕਹੋ ਸੁਨ ਲਿਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਦਸਵੇਂ ਪਾਤਸ਼ਾਹ ਨੇ ਵੀ ਪ੍ਰੀਤ ਦੀ ਗੱਲ ਕੀਤੀ ਹੈ ਕਿ ਜੇਕਰ ਤੁਸੀਂ ਪ੍ਰਮਾਤਮਾ ਦੇ ਨਾਲ ਪਹੁੰਚਣਾ ਹੈ ਤੇ ਪ੍ਰੇਮ ਦੇ ਰਾਹੀਂ ਪਹੁੰਚਿਆ ਜਾ ਸਕਦਾ ਹੈ। ਤੇ ਭਗਤ ravidass ji ਬਚਨ ਕਰਨ ਲੱਗੇ, ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ। ਪਹਿਲੀ ਗੱਲ ਕੀਤੀ ਹੈ, ਮੇਰੇ ਮਾਲਕ ਪ੍ਰਭੂ ਪਰਮਾਤਮਾ ਜੀਓ, ਅਸੀਂ ਤੁਹਾਡੇ ਨਾਲ ਕਦੀ ਵੀ ਟੁੱਟਣਾ ਨਹੀਂ ਚਾਹੁੰਦੇ। ਪਰਮਾਤਮਾ ਜੇ ਤੂੰ ਸਾਨੂੰ ਨਾ ਤੋੜੇ ਤੇ ਅਸੀਂ ਵੀ ਤੇਰੇ ਨਾਲੋਂ ਟੁੱਟਦੇ ਨਹੀਂ। ਅਸੀਂ ਆਪਣੀਆਂ ਗਲਤੀਆਂ ਕਰਕੇ ਜ਼ਰੂਰ ਪਰਮਾਤਮਾ ਸਾਨੂੰ ਛੱਡ ਦਿੰਦਾ, ਪਰਮਾਤਮਾ ਆਪ ਨਹੀਂ ਤੋੜਦਾ, ਬਲਕਿ ਸਾਡੀਆਂ ਗਲਤੀਆਂ ਕਰਕੇ, ਸਾਡੇ ਗੁਨਾਹਾਂ ਕਰਕੇ ਅਸੀਂ ਪਰਮਾਤਮਾ ਤੋਂ ਦੂਰ ਹੋ ਜਾਂਦੇ ਹਾਂ। ਕਿਉਂਕਿ ਜਬ ਕਛ ਪਾਵੇ ਤਬ ਗਰਬ ਕਰਤ ਹੈ, ਜਦੋਂ ਕੁਝ ਪ੍ਰਾਪਤੀ ਹੋ ਜਾਂਦੀ ਅਸੀਂ ਪਰਮਾਤਮਾ ਨੂੰ ਭੁਲਾ ਦਿੰਦੇ ਹਾਂ। ਜਦੋਂ ਕੁਝ ਪ੍ਰਾਪਤੀ ਨਹੀਂ ਹੁੰਦੀ ਅਸੀਂ ਪਰਮਾਤਮਾ ਦੇ ਦਰ ਦੇ ਉੱਤੇ ਲਕੜੀਆਂ ਕੱਢਦੇ ਹਾਂ ਕਿ ਪਰਮਾਤਮਾ ਆਹ ਦਾਤ ਦੇ, ਆਹ ਦਾਤ ਦੇ। ਲੇਕਿਨ ਜਦੋਂ ਮਿਲ ਜਾਂਦੀ ਸਾਡੀ ਪ੍ਰੀਤੀ ਟੁੱਟ ਜਾਂਦੀ ਹੈ, ਫਿਰ ਸਾਡੀ ਲਗਨ ਜਿਹੜੀ ਹੈ ਟੁੱਟ ਜਾਂਦੀ ਹੈ। ਤੇ ਭਗਤ ravidass ji ਜਿਹੜੀ ਗੱਲ ਕਰਨ ਲੱਗੇ, ਮਾਧੋ ਹੇ ਪ੍ਰਭੂ ਪਰਮਾਤਮਾ, ਜੇਕਰ ਤੇਰੇ ਨਾਲੋਂ ਪਿਆਰ ਅਸੀਂ ਤੋੜਦੇ ਨਹੀਂ ਤੇ ਤੂੰ ਵੀ ਸਾਨੂੰ ਤੋੜੇਗਾ ਨਹੀਂ। ਮਾਧੋ ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ, ਤੁਮ ਸਿਉ ਤੋਰ ਕਵਨ ਕਵਨ ਸਿਉ ਜੋਰੇ। ਕਹਿਣ ਲੱਗੇ, ਹੇ ਮੇਰੇ ਮਾਲਕਾ, ਜੇ ਤੇਰੇ ਨਾਲੋਂ ਤੋੜ ਲਈ ਤੇ ਕਿਹਦੇ ਨਾਲ ਜੋੜਾਂਗੇ? ਜੇ ਪ੍ਰਮਾਤਮਾ ਦੇ ਨਾਲੋਂ ਹੀ ਟੁੱਟ ਗਈ ਤੇ ਕਿਹਦੇ ਨਾਲ ਜੋੜ ਸਕਦੇ ਹਾਂ? ਦੁਨੀਆਦਾਰੀ ਤੌਰ ਦੇ ਉੱਤੇ ਵਹਿਮਾਂ, ਭਰਮਾਂ, ਪਖੰਡਾਂ, ਕਰਮ ਕਾਂਡਾਂ ਜਾਂ ਫਿਰ ਢੋਂਗੀਆਂ ਪਖੰਡੀਆਂ ਦੇ ਦਰ ਦੇ ਉੱਤੇ ਜੋੜਾਂਗੇ।
ਜਦੋਂ ਪਤਾ ਹੈ ਕਿ ਪਰਿਪੂਰਨ ਪ੍ਰਭੂ ਪਰਮਾਤਮਾ ਦੇ ਹੀ ਹੁਕਮ ਦੇ ਵਿੱਚ ਸਾਰਾ ਕੁਝ ਬਣਿਆ, ਸਬੱਬ ਚੱਲਦਾ ਪਿਆ, ਜਦੋਂ ਉਸ ਪਰਮਾਤਮਾ ਦੇ ਨਾਲੋਂ ਟੁੱਟ ਗਈ ਤੇ ਫਿਰ ਕਿਹਦੇ ਨਾਲ ਜੁੜਾਂਗੇ? ਫਿਰ ਕਿਹਦੇ ਥਾਂ ਦੇ ਉੱਤੇ ਕਿੱਥੇ ਜਾਵਾਂਗੇ? ਫਿਰ ਕੋਈ ਹੀਲਾ ਵਸੀਲਾ ਨਹੀਂ ਹੋਣਾ, ਫਿਰ ਕਿੱਥੇ ਜਾ ਕੇ ਰੁਕੇਗੀ ਗੱਲ? ਜੇ ਪਰਮਾਤਮਾ ਨੇ, ਦੇਖੋ ਅਸੀਂ ਤੇ ਪਰਮਾਤਮਾ ਨੂੰ ਤੋੜ ਦਿੱਤੀ, ਜੇਕਰ ਪਰਮਾਤਮਾ ਨੇ ਸਾਡੇ ਨਾਲੋਂ ਤੋੜ ਦਿੱਤੀ ਫਿਰ ਕੀ ਹਾਲ ਹੋਏਗਾ? ਅਸੀਂ ਆਪਣੇ ਤੌਰ ਦੇ ਉੱਤੇ ਤੇ ਪਰਮਾਤਮਾ ਨੂੰ ਛੱਡ ਕੇ ਦਰ ਦਰ ਦੇ ਉੱਤੇ ਭਟਕਣਾ ਸ਼ੁਰੂ ਕਰ ਦਿੰਦੇ ਹਾਂ, ਲੇਕਿਨ ਜੇਕਰ ਪਰਮਾਤਮਾ ਨੇ ਸਾਨੂੰ ਆਪਣੇ ਨਾਲੋਂ ਤੋੜ ਲਿਆ ਤੇ ਫਿਰ ਸਾਡੇ ਜੀਵਨ ਦੇ ਵਿੱਚ ਕੀ ਹੋਵੇਗਾ? ਸਾਡਾ ਜੀਵਨ ਕਾਹੇ ਜੋਗਾ ਨਹੀਂ ਰਹਿ ਜਾਏਗਾ। ਇਹ ਤੇ ਪਰਮਾਤਮਾ ਫਿਰ ਵੀ ਬੇਸ਼ੱਕ ਅਸੀਂ ਜਿੱਥੇ ਮਰਜ਼ੀ ਭੱਜ ਲਈਏ, ਦੌੜ ਲਈਏ, ਫਿਰ ਵੀ ਜੇ ਗੁਰੂ ਦੇ ਦਰ ਦੇ ਉੱਤੇ ਆ ਜਾਈਏ ਤੇ ਫਿਰ ਵੀ ਗੁਰੂ ਆਖਦਾ ਹੈ ਕਿ ਪਿਛਲੇ ਔਗਣ ਬਖਸ਼ ਲਏ, ਪ੍ਰਭ ਅੱਗੇ ਮਾਰਗ ਪਾਏ। ਮੈਂ ਤੁਹਾਡੇ ਪਿਛਲੇ ਗੁਨਾਹ ਮਾਫ ਕਰ ਦਿੰਦਾ ਹਾਂ, ਬਸ ਤੁਸੀਂ ਮੇਰੇ ਹੋ ਕੇ ਰਹੋ, ਜੇ ਤੂੰ ਮੇਰਾ ਹੋਏ ਰਹਾ ਸਭ ਜਗ ਤੇਰਾ ਹੋਏ। ਗੁਰੂ ਫਿਰ ਵੀ ਪ੍ਰੀਤ ਤੋਂ ਪਿੱਛੇ ਨਹੀਂ ਹਟਦਾ। ਗੁਰੂ ਫਿਰ ਵੀ ਆਖਦਾ ਕਿ ਨਹੀਂ, ਤੂੰ ਮੇਰਾ ਧੀ ਜਾਂ ਤੂੰ ਮੇਰਾ ਪੁੱਤ ਹੈ, ਬੇਸ਼ੱਕ ਤੂੰ ਗੁਨਾਹ ਕਰ ਲਏ ਨੇ ਤੇ ਮੈਂ ਤੇਰੇ ਗੁਨਾਹਾਂ ਨੂੰ ਮੈਂ ਫਰੋਲਦਾ ਨਹੀਂ, ਤੂੰ ਮੇਰੇ ਕੋਲ ਆ ਜਾ, ਮੈਂ ਤੇਰੇ ਪਿਛਲੇ ਔਗਣ ਸਾਰੇ ਬਖਸ਼ ਲਵਾਂਗਾ, ਤੈਨੂੰ ਅੱਗੇ ਤੋਂ ਸੁਮੱਤ ਦੇਵਾਂਗਾ, ਚੰਗੀ ਮੱਤ ਦੇਵਾਂਗਾ, ਜਿਸ ਮੱਤ ਦੇ ਸਦਕਾ ਤੂੰ ਪਰਮਾਤਮਾ ਦੇ ਦਰ ਦੇ ਉੱਤੇ ਪਹੁੰਚ ਸਕੇ। ਤੇ ਭਗਤ ravidass ਜੀ ਕਹਿਣ ਲੱਗੇ, ਹੇ ਮੇਰੇ ਮਾਲਕਾ, ਤੁਮ ਸਿਉ ਤੋਰ ਕਵਨ ਸਿਉ ਜੋਰੇ। ਹੇ ਮੇਰੇ ਮਾਲਕਾ, ਤੇਰੇ ਨਾਲੋਂ ਤੋੜ ਕੇ ਹੋਰ ਕਿੱਥੇ ਜਾਵਾਂਗੇ, ਕਿਹਦੇ ਨਾਲ ਪ੍ਰੀਤ ਪਾਵਾਂਗੇ? ਹੁਣ ਕੁਝ ਉਦਾਹਰਨਾਂ ਦਿੱਤੀਆਂ ਨੇ bhagat ravidass ਜੀ ਨੇ। ਜੋ ਤੁਮ ਗਿਰਵਰ ਤੋ ਹਮ ਮੋਰਾ। ਹੇ ਮੇਰੇ ਮਾਲਕਾ, ਸਾਡੇ ਵਿੱਚ ਤੂੰ ਇਹੋ ਜਿਹੀ ਪ੍ਰੀਤ ਪੈਦਾ ਕਰ ਕਿ ਜੇ ਤੂੰ ਪਹਾੜ ਬਣੇ ਤੇ ਅਸੀਂ ਤੇਰੇ ਪਹਾੜਾਂ ਦੇ ਉੱਤੇ ਮੋਰ ਬਣ ਕੇ ਫਿਰੀਏ। ਇਹੋ ਜਿਹੀ ਪ੍ਰੀਤ ਸਾਡੇ ਹਿਰਦਿਆਂ ਦੇ ਵਿੱਚ ਪਾ ਕਿ ਮਾਲਕਾ ਤੇਰੇ ਜੰਗਲਾਂ ਦੇ ਵਿੱਚ ਅਸੀਂ, ਪਹਾੜਾਂ ਦੇ ਵਿੱਚ ਅਸੀਂ ਫਿਰੀਏ, ਤੇਰੇ ਪਹਾੜਾਂ ਦੇ ਉੱਤੇ ਹੋਰ ਨਾ ਕੋਈ ਫਿਰੇ, ਬਲਕਿ ਅਸੀਂ ਤੇਰੇ ਪਹਾੜਾਂ ਦੇ ਉੱਤੇ ਪੈਲਾਂ ਪਾ ਕੇ ਮੋਰਾਂ ਦੇ ਵਾਂਗੂ ਨੱਚੀਏ। ਜੇ ਤੂੰ ਪਹਾੜ ਬਣੇ ਤੇ ਸਾਨੂੰ ਮੋਰ ਬਣਾ ਲੈ। ਪ੍ਰੀਤ ਇਹੋ ਜਿਹੀ ਪਾ ਕਿ ਸਾਨੂੰ ਆਪਣੇ ਚਰਨਾਂ ਨਾਲੋਂ ਵਿਸਾਰ ਨਾ।
ਪਹਾੜਾਂ ਦੇ ਨਾਲ ਪ੍ਰੀਤ ਮੋਰਾਂ ਦੀ ਹੈ, ਜੰਗਲਾਂ ਦੇ ਨਾਲ ਪ੍ਰੀਤ ਮੋਰਾਂ ਦੀ ਹੈ। ਕਹਿਣ ਲੱਗੇ ਉਹੋ ਜਿਹੀ ਪ੍ਰੀਤ ਸਾਡੇ ਹਿਰਦਿਆਂ ਦੇ ਵਿੱਚ ਪਾ ਦੇ। ਦੂਸਰੀ ਉਦਾਹਰਨ ਦਿੱਤੀ, ਕਹਿਣ ਲੱਗੇ ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਹੇ ਮੇਰੇ ਮਾਲਕਾ, ਜੇ ਤੂੰ ਚੰਦਰਮਾ ਬਣੇ ਤੇ ਤੇਰੀ ਮੈਂ ਚਕੋਰ ਬਣ ਕੇ ਤੇਰੀ ਨਾਲ ਪ੍ਰੀਤ ਪਾਵਾਂ। ਹੇ ਮੇਰੇ ਮਾਲਕਾ, ਜੇ ਤੂੰ ਚੰਦਰਮਾ ਵਰਗਾ ਹੋਵੇਂ ਤੇ ਅਸੀਂ ਸਾਨੂੰ ਚਕੋਰਾਂ ਬਣਾ ਲਾ ਆਪਣੀਆਂ। ਦੇਖੋ, ਚਕੋਰ ਦੀ ਪ੍ਰੀਤ ਚੰਦਰਮਾ ਤੱਕ ਹੈ। ਰਾਤ ਨੂੰ ਚੰਦਰਮੇ ਨੂੰ ਦੇਖਦੇ ਦੇਖਦੇ ਉਹ ਪੈਰ ਨਹੀਂ ਪਾਸੇ ਹਟਾਉਂਦੀ, ਬਲਕਿ ਅੱਖਾਂ ਦੇ ਨਾਲ ਸਾਰੀ ਰਾਤ ਚੰਦਰਮਾ ਦੇਖਦੀ ਰਹਿੰਦੀ ਹੈ। ਜਦੋਂ ਚੰਦਰਮਾ ਚੜ੍ਹਨ ਤੋਂ ਲੈ ਕੇ ਚੰਦਰਮਾ ਸੂਰਜ ਦੇ ਚੜ੍ਹਨ ਤੱਕ ਉੱਥੇ ਉਹਨਾਂ ਪੈਰਾਂ ਤੇ ਖਲੋਤੀ ਰਹਿੰਦੀ ਹੈ। ਧੌਣ ਨਹੀਂ, ਧੌਣ ਹਿਲਾ ਹਿਲਾ ਕੇ ਕੇਵਲ ਤੇ ਕੇਵਲ ਚੰਦਰਮਾ ਵੱਲ ਸਾਰੀ ਰਾਤ ਤੱਕਦੀ ਰਹਿੰਦੀ ਹੈ। ਕਹਿਣ ਲੱਗੇ ਮਾਲਕਾ, ਜੇ ਸਾਡੇ ਵਿੱਚ ਪ੍ਰੀਤ ਭਰਨੀ ਹੈ ਤੇ ਚਕੋਰ ਵਰਗੀ ਪ੍ਰੀਤ ਭਰ। ਚਕੋਰ ਸਾਰੀ ਰਾਤ ਚੰਦ ਦੇ ਵੱਲ ਦੇਖਦੀ ਰਹਿੰਦੀ, ਮਾਲਕਾ ਅਸੀਂ ਤੇਰੇ ਤੋਂ ਸਿਵਾਏ ਹੋਰ ਕਿਸੇ ਵੱਲ ਦੇਖੀਏ ਹੀ ਨਾ। ਜੇ ਤੂੰ ਇਹੋ ਜਿਹੀ ਪ੍ਰੀਤ ਸਾਡੇ ਹਿਰਦਿਆਂ ਦੇ ਵਿੱਚ ਪੈਦਾ ਕਰ ਦੇ ਮਾਲਕਾ, ਤਾਂ ਅਸੀਂ ਕਿਸੇ ਵੱਲ ਤੱਕੀਏ ਤੱਕ ਹੀ ਨਾ, ਅਸੀਂ ਤੇਰੇ ਹੀ ਹੋ ਕੇ ਰਹਿ ਜਾਈਏ, ਤੇਰੇ ਦਰ ਦੇ ਹੀ ਭੋਰੇ ਬਣ ਕੇ ਸਾਰੀ ਉਮਰ ਤੇਰੇ ਦਰ ਦੇ ਹੋ ਕੇ ਸੇਵਾਦਾਰ ਬਣ ਕੇ ਰਹਿ ਜਾਈਏ, ਤੇਰੇ ਨਾਲ ਪ੍ਰੀਤ ਪਾਉਂਦੇ, ਤੇਰੇ ਪ੍ਰੀਤਮ ਦੇ ਨਾਲ ਸਨੇਹ ਪਾ ਕੇ ਸਾਰੀ ਉਮਰ ਉਸ ਸਨੇਹ ਦੇ ਵਿੱਚ ਰਹਿ ਜਾਈਏ, ਤਾਂ ਕਿ ਮਾਲਕਾ ਆਪਣੇ ਦਰ ਦੇ ਉੱਤੇ ਤੂੰ ਪ੍ਰਵਾਨ ਕਰ ਲਵੇਂ। ਤੂੰ ਆਪਣੇ ਦਰ ਦੇ ਉੱਤੇ ਆਪਣੇ ਹਿਰਦੇ ਦੇ ਅੰਦਰ ਪ੍ਰਵਾਨ ਕਰ ਲੈ। ਹੇ ਮੇਰੇ ਮਾਲਕਾ, ਆਪਣੇ ਚਰਨਾਂ ਦੇ ਉੱਤੇ ਭੌਰਾ ਬਣਾ ਲੈ। ਹੁਣ ਦੂ ਤੀਸਰੀ ਉਦਾਹਰਨ ਦੇਣ ਲੱਗੇ, ਜੋ ਤੁਮ ਦੀਵਰਾ ਤੋ ਹਮ ਬਾਤੀ। ਹੇ ਮੇਰੇ ਮਾਲਕਾ, ਜਿਹੜਾ ਦੀਵਾ ਹੋਏਗਾ, ਦੀਵੇ ਦਾ ਕੋਈ ਮੁੱਲ ਨਹੀਂ ਹੈ। ਜਿੰਨੀ ਦੇਰ ਤੱਕ ਉਹਦੇ ਵਿੱਚ ਤੇਲ, ਉਹਦੇ ਵਿੱਚ ਵੱਟੀ ਨਹੀਂ ਪੈਂਦੀ, ਤੇਲ ਵੀ ਪੈ ਜਾਵੇ ਉਹਦਾ ਤਾਂ ਵੀ ਮੁੱਲ ਨਹੀਂ। ਜਿੰਨੀ ਦੇਰ ਤੱਕ ਵੱਟੀ ਪੈ ਕੇ ਉਹਨੂੰ ਬਾਲੀ ਨਾ ਜਾਵੇ, ਬੱਤੀ ਦੇ ਨਾਲ ਉਹਦਾ ਮੁੱਲ ਹੈ। ਦੀਵੇ ਦੀ ਬੱਤੀ ਕਰਕੇ ਉਹਦਾ ਮੁੱਲ ਹੈ। ਕਹਿਣ ਲੱਗੇ, ਹੇ ਮੇਰੇ ਮਾਲਕਾ, ਜੇ ਤੂੰ ਦੀਵਾ ਵੀ ਬਣੇ ਤੇ ਸਾਨੂੰ ਆਪਣੇ ਦੀਵੇ ਦੀ ਬੱਤੀ ਬਣਾ ਲੈ। ਬੇਸ਼ੱਕ ਬੱਤੀ ਸਾਰੀ ਰਾਤ ਜਗਦੀ ਰਹਿੰਦੀ ਹੈ, ਬਲਦੀ ਰਹਿੰਦੀ ਹੈ, ਆਪਣਾ ਆਪ ਕੁਰਬਾਨ ਕਰ ਦਿੰਦੀ ਹੈ, ਲੇਕਿਨ ਲੋ ਦਿੰਦੀ ਰਹਿੰਦੀ ਹੈ, ਹੇ ਮੇਰੇ ਮਾਲਕਾ, ਜੇ ਤੂੰ ਆਪਣੇ ਨਾਲ ਪ੍ਰੀਤ ਪਵਾਉਣੀ ਹੈ ਨਾ, ਤੇ ਆਪ ਦੀਵਾ ਬਣ ਜਾ, ਸਾਨੂੰ ਦੀਵੇ ਦੀ ਬੱਤੀ ਬਣਾ ਲੈ। ਬੇਸ਼ੱਕ ਅਸੀਂ ਸਾਰੀ ਰਾਤ ਤਪਦੇ ਰਵਾਂਗੇ, ਲੇਕਿਨ ਤੇਰੇ ਨਾਲੋਂ ਵੱਖ ਤੇ ਨਹੀਂ ਨਾ ਹੋਵਾਂਗੇ, ਤੇਰੇ ਤੋਂ ਦੂਰ ਤਾਂ ਨਹੀਂ ਨਾ ਹੋਵਾਂਗੇ। ਹੇ ਮੇਰੇ ਮਾਲਕਾ, ਇਹੋ ਜਿਹੀ ਰਹਿਮਤ ਕਰ। ਦੇਖੋ ਭਗਤ ravidass ਜੀ ਕਿੰਨੇ ਕੁ ਭਿੱਜ ਕੇ ਪਰਮਾਤਮਾ ਦੇ ਨਾਲ ਪ੍ਰੀਤ ਪਾ ਕੇ ਗੱਲਾਂ ਕਰਦੇ ਪਏ ਨੇ, ਕਿੰਨੇ ਕੁ ਭਿੱਜੀ ਭਿੱਜੇ ਹੋਣਗੇ, ਉਹਨਾਂ ਦੀ ਪ੍ਰੀਤ ਕਿੰਨੀ ਕੁ ਪਰਮਾਤਮਾ ਨਾਲ ਜੁੜੀ ਹੋਵੇਗੀ। ਤੇ ਪਰਮਾਤਮਾ ਜੇ ਤੂੰ ਦੀਵਾ ਬਣਾ ਬਣਿਆ ਆ ਤੇ ਸਾਨੂੰ ਬੱਤੀ ਬਣਾ ਲੈ, ਅਸੀਂ ਸਾਰੀ ਰਾਤ ਜਗ ਜਾਵਾਂਗੇ, ਲੇਕਿਨ ਤੇਰੇ ਨਾਲੋਂ ਪ੍ਰੀਤ ਨਹੀਂ ਛੱਡਾਂਗੇ। ਅਸੀਂ ਆਪਣੇ ਵੱਟ ਨੂੰ ਸਾੜ ਲਵਾਂਗੇ, ਵੱਟੀ ਨੂੰ ਸਾੜ ਲਵਾਂਗੇ, ਲੇਕਿਨ ਪਰਮਾਤਮਾ ਤੇਰੇ ਨਾਲੋਂ ਤੇ ਦੂਰ ਨਹੀਂ ਨਾ ਹੋਵਾਂਗੇ, ਤੇਰੇ ਦਰ ਦੇ ਉੱਤੇ ਤੇ ਇਸੇ ਤਰ੍ਹਾਂ ਪ੍ਰਵਾਨ ਹੋਵਾਂਗੇ ਨਾ। ਤੇ ਚੌਥੀ ਉਦਾਹਰਨ ਦੇਣ ਲੱਗੇ, ਜੋ ਤੁਮ ਤੀਰਥ ਤੋ ਹਮ ਜਾਤੀ। ਹੇ ਮੇਰੇ ਮਾਲਕ ਪ੍ਰਭੂ ਪਰਮਾਤਮਾ ਜੀਓ, ਦੁਨੀਆ ਤੁਹਾਡੇ, ਤੁਸੀਂ ਤੀਰਥ ਸਥਾਨ ਹੋ। ਹੇ ਮੇਰੇ ਮਾਲਕਾ, ਜੇ ਤੂੰ ਤੀਰਥ ਸਥਾਨ ਬਣ ਜਾਵੇਂ ਤੇ ਜਾਤੀ ਤੋਂ ਭਾਵੇਂ ਜਾਤਰੂ ਕਹਿਣ ਲੱਗੇ, ਹੇ ਮੇਰੇ ਮਾਲਕਾ, ਜੇ ਤੂੰ ਤੀਰਥ ਸਥਾਨ ਹੀ ਬਣ ਜਾਵੇਂ ਤੇ ਮੈਨੂੰ ਆਪਣਾ ਯਾਤਰੀ ਬਣਾ ਲੈ, ਕਿਉਂਕਿ ਯਾਤਰੀ ਤੀਰਥ ਸਥਾਨਾਂ ਦੇ ਉੱਤੇ ਜਾਂਦੇ ਨੇ ਨਾ, ਯਾਤਰਾ ਕਰਨ ਵਾਲੇ। ਕਹਿਣ ਲੱਗੇ, ਮਾਲਕਾ, ਜੇ ਤੂੰ ਤੀਰਥ ਸਥਾਨ ਬਣ ਜਾਏ ਤੇ ਮੈਨੂੰ ਤੀਰਥ ਸਥਾਨ ਦੇ ਉੱਤੇ ਯਾਤਰੀ ਬਣਾ ਲੈ, ਜਿਹੜਾ ਕਿ ਮੈਂ ਤੇਰੇ ਦਰ ਦੇ ਉੱਤੇ ਬਾਰ-ਬਾਰ ਜਾ ਕੇ ਇਸ਼ਨਾਨ ਕਰਾਂ, ਬਾਰ-ਬਾਰ ਤੇਰੇ ਦਰ ਦੇ ਉੱਤੇ ਜਾਵਾਂ। ਮੈਨੂੰ ਹਰ ਵਕਤ ਤੇ ਇਹੀ ਇੱਛਾ ਰਵੇ ਕਿ ਮੈਂ ਮਾਲਕ ਦੇ ਦਰ ਦੇ ਉੱਤੇ ਜਾਣਾ ਹੈ, ਮੈਂ ਪਰਮਾਤਮਾ ਦੇ ਦਰਸ਼ਨ ਕਰਨੇ ਨੇ, ਮੈਂ ਮਾਲਕ ਦੇ ਦਰ ਦੇ ਉੱਤੇ ਜਾ ਕੇ ਯਾਤਰਾ ਕਰਕੇ ਆਉਣੀ ਹੈ। ਹੇ ਮੇਰੇ ਮਾਲਕਾ, ਮੈਨੂੰ ਆਪਣੇ ਦਰ ਦਾ ਸ਼ਰਧਾਲੂ ਬਣਾ ਲੈ, ਯਾਤਰੀ ਬਣਾ ਲੈ। ਤੇ ਜਦੋਂ ਯਾਤਰੀ ਬਣ ਕੇ ਜਾਵਾਂਗੇ ਤੇ ਉਸ ਮਾਲਕ ਦੇ ਦਰ ਦੇ ਉੱਤੇ ਪ੍ਰਵਾਨ ਹੋ ਜਾਵਾਂਗੇ। ਪੰਜਵੀਂ ਉਦਾਹਰਨ ਦੇਣ ਲੱਗੇ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਚਾਰ ਉਦਾਹਰਨਾਂ ਤੋਂ ਬਾਅਦ ਭਗਤ ravidass ਜੀ ਹੱਥ ਜੋੜ ਕੇ ਪਰਮਾਤਮਾ ਦੇ ਚਰਨਾਂ ਕਮਲਾਂ 'ਚ ਅਰਦਾਸ।
ਆਸਾਂ ਬੇਨਤੀਆਂ ਕਰਨ ਲੱਗੇ, ਹੇ ਮੇਰੇ ਮਾਲਕਾ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ। ਹੇ ਮੇਰੇ ਮਾਲਕਾ, ਜਿਹੜੀ ਸੱਚੀ ਪ੍ਰੀਤ ਹੈ ਅਸੀਂ ਤੁਹਾਡੇ ਚਰਨਾਂ ਨਾਲ ਲਾਈ ਹੋਈ, ਤੁਹਾਡੇ ਦਰ ਦੇ ਉੱਤੇ ਸੱਚੀ ਪ੍ਰੀਤ ਦੇ ਨਾਲ ਭਿੱਜੇ ਪਏ ਹਾਂ। ਦੇਖੋ, ਜੇ ਸੱਚੀ ਪ੍ਰੀਤ ਸੀ ਤਾਂ ਹੀ ਜੁੱਤੀਆਂ ਗੰਢਦਿਆਂ ਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਗਈ। ਜੇ ਸੱਚੀ ਪ੍ਰੀਤ ਸੀ ਤਾਂ ਹੀ ਜੇਕਰ ਉਹਨਾਂ ਦੇ ਇਤਿਹਾਸ ਦੇ ਅਨੁਸਾਰ, ਪੁਰਾਤਨ ਸਾਖੀਆਂ ਦੇ ਅਨੁਸਾਰ ਅਸੀਂ ਦੇਖਦੇ ਹਾਂ, ਤੇ ਤਾਂ ਹੀ ਗੰਗਾ ਮਈਆ ਨੇ ਹੱਥ ਕੱਢ ਕੇ ਭੇਟਾ ਪ੍ਰਵਾਨ ਕੀਤੀ ਹੈ ਨਾ। ਜੇ ਸੱਚੀ ਪ੍ਰੀਤ ਸੀ ਤਾਂ ਹੀ ਚਮੜੇ ਵਾਲੇ ਕਠੋਰ ਦੇ ਵਿੱਚੋਂ, ਉਸ ਪਾਣੀ ਦੇ ਵਿੱਚੋਂ ਕੰਗਣ ਜਿਹੜਾ ਗੰਗਾ ਦੇ ਬਾਹਰੋਂ ਗੰਗਾ ਦੇ ਵਿੱਚੋਂ ਦਿੱਤਾ ਸੀ, ਉਹੀ ਗੰਗਾ ਨੇ ਉਸ ਪਾਣੀ ਦੇ ਵਿੱਚੋਂ ਕੱਢ ਕੇ ਫੜਾ ਦੇਣਾ ਕੀਤਾ ਸੀ। ਸੱਚੀ ਪ੍ਰੀਤ ਦੀ ਪ੍ਰਾਪਤੀ ਦੇ ਵਾਸਤੇ ਆਪਣਾ ਆਪ ਗੁਰੂ ਦੇ ਅੱਗੇ ਅਰਪਣ ਕਰਨਾ ਪੈਂਦਾ। ਸੱਚੀ ਪ੍ਰੀਤ ਦੇ ਵਾਸਤੇ ਸਭ ਕੁਝ ਤਿਆਗਣਾ ਪੈਂਦਾ ਹੈ, ਗੁਰੂ ਦੇ ਅੱਗੇ ਸਭ ਕੁਝ ਅਰਪਣ ਕਰਨਾ ਪੈਂਦਾ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਹੇ ਮੇਰੇ ਮਾਲਕਾ, ਸੱਚੀ ਪ੍ਰੀਤ ਦੇ ਵਾਸਤੇ, ਤੇਰੇ ਨਾਲ ਜੋੜਨ ਦੇ ਵਾਸਤੇ ਬਾਕੀ ਸਾਰਿਆਂ ਦੇ ਨਾਲੋਂ ਤੋੜਨੀ ਪੈਂਦੀ ਹੈ। ਦੇਖੋ, ਜਦੋਂ ਗੁਰੂ ਦੇ ਹੋਣਾ ਪੈਂਦਾ, ਫਿਰ ਜਦੋਂ ਇੱਕ ਦੇ ਹੋਣਾ ਪੈਂਦਾ, ਫਿਰ ਦੂਜਿਆਂ ਨੂੰ ਛੱਡਣਾ ਪੈਂਦਾ ਹੈ। ਜੇ ਅਸੀਂ ਆਖਾਂਗੇ ਕਿ ਅੱਜ ਅਸੀਂ ਡੇਰਿਆਂ ਦੇ ਉੱਤੇ ਵੀ ਜਾਣਾ ਹੈ, ਕਬਰਾਂ ਦੇ ਉੱਤੇ ਦੀਵੇ ਵੀ ਬਾਲਣੇ ਆ, ਮੰਦਰਾਂ ਦੇ ਉੱਤੇ ਵੀ ਜਾਣਾ ਹੈ, ਕਬਰਾਂ ਦੇ ਉੱਤੇ ਵੀ ਜਾਣਾ ਹੈ, ਫਿਰ ਪਰਮਾਤਮਾ ਨਹੀਂ ਜੇ ਮਿਲਣਾ। ਜੇ ਅਸੀਂ ਸਾਡੇ ਮਨਾਂ ਦੇ ਵਿੱਚ, ਕਈਆਂ ਦੇ ਮਨਾਂ 'ਚ ਹੁੰਦਾ ਨਾ ਕਿ ਅਸੀਂ ਕੋਈ ਦੇਵੀ ਦੇਵਤਾ ਵਸਾਉਣਾ ਨਹੀਂ, ਉਹ ਫਿਰ ਤੇਤੀ ਕਰੋੜ ਦੇਵੀ ਦੇਵਤਾ ਸਾਰੀ ਉਮਰ ਉਹਨਾਂ ਨੂੰ ਹੀ ਮਨਾਉਂਦੇ ਨਹੀਂ ਲੰਘ ਜਾਣੀ। ਜੇ ਇੱਕ ਨੂੰ ਮਨਾਉਂਦੇ ਆ ਨਹੀਂ ਲੰਘ ਜਾਂਦੀ ਤੇ ਫਿਰ ਸਾਰੀ ਉਮਰਾਂ ਕਿੱਥੋਂ ਲੰਘ ਜਾਵਾਂਗੇ। ਜੇ ਪਰਮਾਤਮਾ ਦੇ ਦਰ ਦੇ ਉੱਤੇ ਹੋਣਾ ਤੇ ਇੱਕ ਦੇ ਹੋਣਾ ਪੈਣਾ। ਤੇ ਜਦੋਂ ਗੁਰੂ ਨਾਨਕ ਨੇ ਗੱਲ ਹੀ ਇੱਕ ਦੀ ਕੀਤੀ ਹੈ, ਸਾਨੂੰ ਜੋੜੇ ਹੀ ਇੱਕ ਓੰਕਾਰ ਦੇ ਨਾਲ ਹੈ, ਤੇ ਫਿਰ ਦੂਜਿਆਂ ਨੂੰ ਮਨਾਉਣ ਦੀ ਲੋੜ ਹੀ ਨਹੀਂ, ਥਾਂ ਥਾਂ ਦੇ ਉੱਤੇ ਭਟਕਣ ਦੀ ਲੋੜ ਹੀ ਨਹੀਂ, ਮੜੀਆਂ ਮਸਾਣਾਂ ਡਿੱਬੀਆਂ ਪਖੰਡੀਆਂ ਦਰ ਦੇ ਉੱਤੇ ਜਾਣ ਦੀ ਲੋੜ ਹੀ ਨਹੀਂ। ਜਦੋਂ ਇੱਕ ਦੇ ਹੀ ਹੋ ਜਾਵਾਂਗੇ ਫਿਰ ਦੂਜੇ ਦੀ ਝਾਤ ਨਹੀਂ ਰਹਿ ਜਾਏਗੀ।
ਥਾਂ ਥਾਂ ਦੇ ਉੱਤੇ ਭਟਕਣ ਦੀ ਲਾਲਸਾ ਖਤਮ ਹੋ ਜਾਏਗੀ, ਥਾਂ ਥਾਂ ਦੇ ਉੱਤੇ ਭਟਕਣ ਦੀ ਮਨ ਦੀ ਇੱਛਾ ਵੀ ਖਤਮ ਹੋ ਜਾਏਗੀ। ਕਹਿਣ ਲੱਗੇ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਜੇ ਗੁਰੂ ਦੇ ਨਾਲ ਜੁੜਨਾ ਹੈ ਤੇ ਦੂਜਿਆਂ ਨਾਲੋਂ ਤੋੜਨੀ ਪੈਣੀ, ਫਿਰ ਸਾਰੇ ਬੰਨੇ ਛੱਡ ਕੇ ਇੱਕ ਦੇ ਹੋਣਾ ਪੈਣਾ। ਜਦੋਂ ਇੱਕ ਦੇ ਹੋ ਜਾਵਾਂਗੇ, ਜਦੋਂ ਇੱਕ ਪਰਮਾਤਮਾ ਦੇ ਚਰਨਾਂ ਦੇ ਵਿੱਚ ਲੱਗ ਜਾਵਾਂਗੇ, ਫਿਰ ਦੂਜਿਆਂ ਦੀ ਲੋੜ ਹੀ ਨਹੀਂ ਪਵੇਗੀ। ਤੇ ਜਦੋਂ ਦੂਜਿਆਂ ਦੀ ਲੋੜ ਨਾ ਪਈ, ਜਦੋਂ ਇੱਕ ਦੇ ਹੋ ਕੇ ਰਹਿ ਗਏ, ਜਦੋਂ ਇੱਕ ਮਾਲਕ ਦੇ ਨਾਲ ਜੁੜ ਗਏ, ਫਿਰ ਕੀ ਹੋਏਗਾ? ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨ ਦੇਵਾ। ਜਦੋਂ ਇੱਕ ਦੇ ਹੋ ਕੇ ਰਹਿ ਗਏ ਨਾ, ਤੇ ਫਿਰ ਜਿੱਥੇ ਵੀ ਜਾਵਾਂਗੇ ਮਾਣ ਸਤਿਕਾਰ ਮਿਲੂਗਾ। ਜਿੱਥੇ ਜਾਵਾਂਗੇ ਮਾਲਕ ਦੇ ਦਰੋਂ ਘਰੋਂ ਬਖਸ਼ਿਸ਼ਾਂ ਰਹਿਮਤਾਂ ਇੰਨੀਆਂ ਕੁ ਮਿਲਣਗੀਆਂ ਕਿ ਕਿਸੇ ਗੱਲੋਂ ਵੀ ਕੋਈ ਕਮੀ ਨਹੀਂ ਰਹਿ ਜਾਏਗੀ। ਜਹ ਜਹ ਜਾਉ ਤਹਾਂ ਤੇਰੀ ਸੇਵਾ। ਜਦੋਂ ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਖੁਦ ਸੇਵਾ ਦੇ ਪੁੰਜ ਬਣ ਗਏ, ਤੇ ਫਿਰ ਇਨਸਾਨ ਪਰਮਾਤਮਾ ਦੇ ਰੂਪ ਦੇ ਵਿੱਚ ਵਰਤਾਰਾ ਵਰਤ ਜਾਊਗਾ, ਲੋਕ ਪੈਰਾਂ ਦੇ ਵਿੱਚ ਆਣ ਆਣ ਕੇ ਪੈਣਗੇ, ਫਿਰ ਲੋਕ ਸਤਿਕਾਰ ਕਰਨਗੇ। ਐ ਗੁਰੂ ਦੇ ਪਿਆਰ ਵਾਲਿਆ, ਜਦੋਂ ਤੂੰ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਗਿਆ ਤੇ ਲੋਕਾਈ ਤੇਰੇ ਚਰਨਾਂ ਦੇ ਵਿੱਚ ਝੁਕਣੀ ਸ਼ੁਰੂ ਹੋਏਗੀ। ਹੁਣ ਭਗਤ ravidass ਜੀ ਦੇ ਦਰ ਦੇ ਉੱਤੇ ਆਣ ਕੇ ਲੋਕਾਈ ਝੁਕਦੀ ਪਈ ਹੈ ਨਾ। ਭਗਤ ravidass ਜੀ ਆਪਣੀ ਗੱਲ ਆਪ ਗੁਰਬਾਣੀ ਦੇ ਰਾਹੀਂ ਲਿਖਦੇ ਪਏ ਨੇ। ਕਹਿਣ ਲੱਗੇ ਜਦੋਂ ਇੱਕ ਪ੍ਰਭੂ ਪਰਮਾਤਮਾ ਨੂੰ ਧਿਆਉਂਦਿਆਂ ਧਿਆਉਂਦਿਆਂ ਉਹਦੇ ਦਰ ਦੇ ਉੱਤੇ ਪ੍ਰਵਾਨ ਹੋ ਗਿਆ, ਫਿਰ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਰਵੇਗੀ। ਫਿਰ ਲੋਕਾਈ ਤੇਰੇ ਦਰ ਦੇ ਉੱਤੇ ਆਣ ਕੇ ਝੁਕਣੀ ਸ਼ੁਰੂ ਹੋ ਜਾਏਗੀ। ਤੇ ਉਸ ਸਮੇਂ ਕੀ ਹੋਇਆ? ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨਾ ਦੇਵਾ। ਫਿਰ ਤੈਨੂੰ ਹੋਰ ਥਾਂ ਥਾਂ ਦੇ ਉੱਤੇ ਠਾਕੁਰਾਂ ਨੂੰ ਲੱਭਣ ਦੇ ਵਾਸਤੇ, ਭਟਕਣ ਦੇ ਵਾਸਤੇ ਤੇਰੇ ਜੀਵਨ ਦੇ ਵਿੱਚ ਜੀਵਨ ਸ਼ੈਲੀ ਬਦਲ ਜਾਏਗੀ, ਜੀਵਨ ਦੇ ਵਿੱਚ ਤਬਦੀਲੀਆਂ ਆ ਜਾਣਗੀਆਂ। ਤੂੰ ਉਸ ਮਾਲਕ ਦੇ ਦਰ ਦੇ ਉੱਤੇ ਪ੍ਰਵਾਨ ਹੋ ਜਾਏਗਾ। ਜਦੋਂ ਮਾਲਕ ਦੇ ਦਰ ਦੇ ਉੱਤੇ ਪ੍ਰਵਾਨ ਹੋ ਗਿਆ, ਫਿਰ ਕੀ ਹੋਏਗਾ? ਤੁਮਰੇ ਭਜਨ ਕਟਹਿ ਜਮ ਫਾਂਸਾ, ਭਗਤ ਹੇਤ ਗਾਵੈ ਰਵਿਦਾਸਾ। ਕਹਿਣ ਲੱਗੇ ਹੇ ਪਰਿਪੂਰਨ ਪ੍ਰਭੂ ਪਰਮਾਤਮਾ ਜੀਓ, ਤੇਰਾ ਭਜਨ ਕਰਨ ਦੇ ਨਾਲ ਤੇ ਕੀ ਹੁੰਦਾ ਆ? ਕਟਹਿ ਜਮ ਫਾਂਸਾ, ਜਮਾਂ ਦੀ ਮਾਰ, ਜਮਾਂ ਦੀ ਫਾਹੀ ਕੱਟੀ ਜਾਂਦੀ ਹੈ। ਪਰਮਾਤਮਾ ਦੇ ਨਾਮ ਨੂੰ ਜਪਣ ਦੇ ਨਾਲ ਸਭ ਤੋਂ ਜਿਹੜਾ ਵੱਡਾ ਕਾਰਜ ਹੈ, ਉਹ ਜਮਾਂ ਦਾ ਡਰ ਜਿਹੜਾ ਹੈ ਉਹ ਖਤਮ ਹੋ ਜਾਂਦਾ। ਜਿਹੜਾ ਆਮ ਤੌਰ ਦੇ ਉੱਤੇ ਨਰਕਾਂ ਦੀ ਗੱਲ ਕੀਤੀ ਜਾਂਦੀ ਹੈ, ਸਵਰਗਾਂ ਦੀ ਗੱਲ ਕੀਤੀ ਜਾਂਦੀ ਹੈ, ਕਹਿਣ ਲੱਗੇ ਜਦੋਂ ਤੂੰ ਗੁਰੂ ਦੇ ਦਰ ਦੇ ਉੱਤੇ ਪ੍ਰਵਾਨ ਹੋ ਗਿਆ, ਫਿਰ ਕੀ ਹੋਏਗਾ? ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ, ਹਮ ਕਾਹੂ ਕੀ ਕਾਣ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਫਿਰ ਸਵਰਗ ਨਰਕ ਤੇਰੇ ਵਾਸਤੇ ਕੋਈ ਮਾਇਨੇ ਨਹੀਂ ਰੱਖੇਗਾ। ਫਿਰ ਉਹ ਫਾਹੀ, ਜਮਾਂ ਦੀ ਫਾਹੀ ਜਿਹੜੀ ਜਿਸ ਦਾ ਡਰ ਹੈ, ਉਹ ਜਮਾਂ ਦੀ ਫਾਹੀ ਕੱਟੀ ਜਾਵੇਗੀ। ਤੇ ਕੀ ਹੋਵੇਗਾ? ਤੁਮਰੇ ਭਜਨ ਕਟਹਿ ਜਮ ਫਾਂਸਾ, ਤੇਰੇ ਭਜਨ ਕਰਨ ਦੇ ਨਾਲ ਜਮਾਂ ਦੀ ਫਾਹੀ ਕੱਟ ਜਾਵੇਗੀ। ਭਗਤ ਹੇਤ ਗਾਵੈ ਰਵਿਦਾਸਾ। ਭਗਤ ravidass ji ਕਹਿਣ ਲੱਗੇ ਮੈਂ ਤੇ ਕੇਵਲ ਤੇ ਕੇਵਲ ਭਗਤੀ ਦੇ ਕਰਕੇ, ਪਰਮਾਤਮਾ ਨੂੰ ਮਿਲਣ ਦੇ ਕਰਕੇ ਪਰਮਾਤਮਾ ਦੇ ਗੁਣ ਗਾਉਂਦਾ ਪਿਆ। ਜਦੋਂ ਪਰਮਾਤਮਾ ਦੇ ਨਾਲ ਮਿਲਣ ਦੀ ਚਾਹਨਾ, ਦੇਖੋ ਜੇਕਰ ਦੁਨੀਆਦਾਰੀ ਦੇ ਵਾਸਤੇ ਅਸੀਂ ਪਰਮਾਤਮਾ ਦੇ ਕੋਲੋਂ ਮੰਗਦੇ ਹਾਂ, ਕੁਝ ਮੰਗਾਂ ਰੱਖ ਕੇ ਪਰਮਾਤਮਾ ਨੂੰ ਧਿਆਉਂਦੇ ਹਾਂ, ਤੇ ਉਹ ਮੰਗਾਂ ਤੇ ਮਿਲ ਹੀ ਜਾਣੀਆਂ ਨੇ, ਚ ਕੋਈ ਦੋ ਰਾਏ ਨਹੀਂ ਹੈ, ਕੋਈ ਸ਼ੱਕ ਨਹੀਂ ਹੈ ਕਿ ਉਹ ਮੰਗਾਂ ਨਾ ਮਿਲਣ। ਲੇਕਿਨ ਜੇਕਰ ਉਹ ਭਗਤੀ ਜਾਂ ਉਹ ਸਿਮਰਨ ਜਾਂ ਉਹ ਸੇਵਾ ਜਿਹੜੀ ਜੇਕਰ ਅਸੀਂ ਪਰਿਪੂਰਨ ਪ੍ਰਭੂ ਪਰਮਾਤਮਾ ਨੂੰ ਮਿਲਣ ਦੇ ਵਾਸਤੇ ਗਾਈਏ ਤੇ ਉਹਦੇ ਅਰਥ ਹੋਰ ਹੋ ਜਾਣਗੇ। ਫਿਰ ਉਹ ਪ੍ਰਭੂ ਪਰਮਾਤਮਾ ਆਪਣੇ ਚਰਨਾਂ ਕਮਲਾਂ ਦੇ ਨਾਲ ਜੋੜਨ ਦੀ ਗੱਲ ਕਰੇਗਾ। ਭਗਤ ਪ੍ਰਭੂ ਪਰਮਾਤਮਾ ਦੇ ਨਾਲ ਪ੍ਰੀਤ ਪਾ ਕੇ ਪਰਮਾਤਮਾ ਦਾ ਰੂਪ ਧਾਰਨ ਕਰ ਲਵੇਗਾ। ਜਿਉਂ-ਜਿਉਂ ਪਰਮਾਤਮਾ ਦੀ ਭਜਨ ਬੰਦਗੀ ਚੱਲੇਗੀ, ਤਿਉਂ-ਤਿਉਂ ਪਰਮਾਤਮਾ ਦੇ ਨਾਲ ਸਾਡੀ ਇਕਮਿਕਤਾ ਸਾਂਝੀ ਹੋ ਜਾਏਗੀ। ਪਰਮਾਤਮਾ ਦੇ ਚਰਨਾਂ ਕਮਲਾਂ ਦੇ ਨਾਲ ਸਾਡਾ ਇਕਾਗਰਤਾ ਹੋ ਜਾਏਗੀ, ਸਾਡਾ ਜਨਮ ਮਰਨ ਕੱਟਿਆ ਜਾਵੇਗਾ, ਉਸ ਪਰਮਾਤਮਾ ਦੇ ਨਾਲ ਸਾਡੀ ਪ੍ਰੀਤ ਪੈ ਜਾਏਗੀ। ਤੇ ਜਿਸ ਦਿਨ ਉਹ ਪ੍ਰੀਤ ਪੈ ਗਈ ਤੇ ਉਸ ਦਿਨ ਉਸ ਪਰਿਪੂਰਨ ਪ੍ਰਭੂ ਪਰਮਾਤਮਾ ਦੇ ਨਾਲ ਸਾਡੀ ਅਭੇਦਤਾ ਹੋ ਜਾਏਗੀ। ਫਿਰ ਤੂੰ ਤੂੰ ਕਰਤਾ ਤੂੰ ਹੋਆ ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਪੇਖੂੰ ਤਤ ਤੂੰ। ਫਿਰ ਸਾਰਿਆਂ ਦੇ ਵਿੱਚ ਪਰਿਪੂਰਨ ਪ੍ਰਭੂ ਪਰਮਾਤਮਾ ਦਿਖਣਾ ਸ਼ੁਰੂ ਹੋ ਜਾਏਗਾ। ਫਿਰ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕਵਣ ਭਲੇ ਕੋ ਮੰਦੇ।
ਫਿਰ ਇਹੋ ਜਿਹੀਆਂ ਰਹਿਮਤਾਂ ਜੀਵਨ ਦੇ ਵਿੱਚ ਆਉਣਗੀਆਂ, ਸਾਡੇ ਜੀਵਨ ਦੇ ਅੰਦਰ ਤਬਦੀਲੀ ਆ ਜਾਏਗੀ, ਮਾਲਕ ਪ੍ਰਭੂ ਪਰਮਾਤਮਾ ਦੇ ਨਾਲ ਅਭੇਦ ਹੋ ਸਕਾਂਗੇ। ਸਾਹਿਬ ਰਹਿਮਤ ਕਰਨ ਸਾਡੇ ਹਿਰਦਿਆਂ ਦੇ ਅੰਦਰ ਜੋ ਚਾਰ ਪੰਜ ਪ੍ਰਕਾਰ ਦੀਆਂ ਉਦਾਹਰਣਾਂ ਦੇ ਕੇ ਭਗਤ ravidass ਜੀ ਨੇ ਸਮਝਾਉਣਾ ਕੀਤਾ ਹੈ ਕਿ ਉਸ ਪ੍ਰਭੂ ਪਰਮਾਤਮਾ ਦੇ ਨਾਲ ਪ੍ਰੀਤ ਕਿਵੇਂ ਪਾਉਣੀ ਹੈ, ਅਸੀਂ ਵੀ ਪ੍ਰੀਤ ਪਾਈਏ, ਸਾਡੀ ਵੀ ਪਰਮਾਤਮਾ ਦੇ ਨਾਲ ਪ੍ਰੀਤ ਬਣ ਆਵੇ ਤਾਂ ਕਿ ਮਨੁੱਖਾ ਜੀਵਨ ਸਫਲ ਹੋ ਸਕੇ। ਸਾਹਿਬ ਰਹਿਮਤ ਕਰਨ, ਕਹੇ ਹੋਏ ਸੁਣੇ ਹੋਏ ਬੋਲ ਹਿਰਦਿਆਂ ਦੇ ਅੰਦਰ ਵਸ ਜਾਣ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।